ਤੇ ਆਓ ਜੀ, ਸਾਰੇ ਲਾਈਵ 'ਚ ਜੁੜ ਜਾਓ ਪਲੀਜ਼। ਬੱਚਿਓ, ਮੈਂ ਤੁਹਾਨੂੰ ਟਾਈਮ ਦਿੱਤਾ ਸੀ ਸਵਾ ਪੰਜ ਦਾ ਤੇ ਦੇਖੋ ਜੀ, ਸਵਾ ਪੰਜ ਹੋ ਗਏ ਜੀ ਮੇਰੇ ਕੋਲ, ਤੇ ਪਲੀਜ਼ ਜਲਦੀ ਆ ਜਾਓ। ਚਲੋ ਠੀਕ ਹੈ ਜੀ, ਆਪਾਂ ਟੌਪਿਕ ਸਟਾਰਟ ਕਰਦੇ ਹਾਂ ਵਾਹਿਗੁਰੂ ਜੀ ਦਾ ਨਾਮ ਲੈ ਕੇ, ਸੱਚੇ ਪਾਤਸ਼ਾਹ ਦਾ। ਹਾਂਜੀ ਹਾਂਜੀ ਬੱਚਿਓ, ਆਪਣਾ ਟੌਪਿਕ ਕੀ ਹੈ ਜੀ? ਲਗਾਖਰ, ਸਮਾਲ ਸਿੰਬਲਸ। ਲਗਾਖਰ ਕਿਹੜੇ ਹੁੰਦੇ ਆ ਜੀ? ਬਿੰਦੀ, ਟਿੱਪੀ, ਅੱਧਕ, ਤਿੰਨ ਲਗਾਖਰ ਜੀ ਪੰਜਾਬੀ ਭਾਸ਼ਾ ਦੇ ਵਿੱਚ, ਪੰਜਾਬੀ ਆਪਣੀ ਮਾਂ ਬੋਲੀ 'ਚ। ਟਕਸਾਲੀ ਭਾਸ਼ਾ ਆਪਣੀ ਮਾਝੀ ਆਪਾਂ ਪਿੱਛੇ ਕਰ ਚੁੱਕੇ ਹਾਂ, ਤੇ ਅੱਜ ਤੁਹਾਨੂੰ ਇਹੀ ਦੱਸਣਾ ਜੀ, ਬਿੰਦੀ, ਟਿੱਪੀ, ਅੱਧਕ ਦੀ ਵਰਤੋਂ ਕਿੱਥੇ ਤੇ ਕਿਵੇਂ ਹੁੰਦੀ ਹੈ। ਹਾਂਜੀ, ਦੇਖਿਓ ਜੀ ਜਰਾ, ਸਾਹਮਣੇ ਲੱਗੀ ਤਸਵੀਰ ਵੱਲ ਵੇਖੋ ਸਾਰੇ। ਦੇਖੋ, ਬੱਚਿਆਂ ਨੇ ਜਿਵੇਂ ਦੇਖਿਆ ਬਿੰਦੀ, ਟਿੱਪੀ, ਅੱਧਕ। ਉਸ ਤੋਂ ਬਾਅਦ ਦੇਖੋ ਜੀ ਇਹਨਾਂ ਦੀ ਵਰਤੋਂ। ਬਿੰਦੀ ਤੇ ਟਿੱਪੀ ਦੀ ਵਰਤੋਂ ਲਗਾਂ ਦੇ ਨਾਲ ਉਦੋਂ ਹੁੰਦੀ ਹੈ ਜਦੋਂ ਉਹਨਾਂ ਦੀ ਆਵਾਜ਼ ਨੱਕ ਚੋਂ ਬੋਲਦੀ ਹੈ। ਕਿੱਥੋਂ ਬੋਲਦੀ ਜੀ? ਨੱਕ ਚੋਂ। ਨਾਸਕੀ ਸਵਰ ਜਿਵੇਂ ਆਪਾਂ ਕਹਿ ਦਿੰਦੇ, ਜਦੋਂ ਨੱਕ ਚੋਂ ਆਵਾਜ਼ ਆਉਂਦੀ ਹੈ। ਜਿਵੇਂ ਦੇਖੋ ਜੀ, ਐਗਜ਼ਾਮਪਲ ਕੀ ਹੈ? ਸਾਗ। ਸਾਗ ਉੱਪਰ ਬਿੰਦੀ ਲਾ ਦਾਂਗੇ ਤਾਂ ਸਾਂਗ, ਵੀ ਕਿਸੇ ਦੀ ਸਾਂਗ ਲਾਹੀ ਜਾਂਦੀ ਹੈ। ਠੀਕ ਹੈ ਜੀ। ਸਰੋਂ ਜਾਂ ਪਾਲਕ ਆਦਿ ਦਾ ਸਾਗ ਹੈ। ਜਦੋਂ ਕਿ ਸਾਗ ਦਾ ਅਰਥ ਨਿਕ ਅਰਥ ਕੀ ਹੈ ਜੀ? ਨਕਲ। ਬਿੰਦੀ ਲਾ ਕੇ ਫਰਕ ਪੈ ਗਿਆ ਜੀ, ਸਾਗ ਤੋਂ ਸਾਂਗ ਬਣ ਗਿਆ। ਅੱਗੇ ਦੇਖੋ ਜੀ, ਬਿੰਦੀ ਤੇ ਟਿੱਪੀ ਦੀ ਵਰਤੋਂ 'ਚ ਫਰਕ ਕੀ ਹੈ ਜੀ? ਦੋਹਾਂ ਦਾ ਕੰਮ ਇੱਕੋ ਹੀ ਹੈ ਜੀ, ਠੀਕ ਹੈ ਜੀ, ਪਰ ਪਰੰਤੂ ਇਹਨਾਂ ਦੀ ਲਗਾਂ ਦੇ ਨਾਲ ਨਹੀਂ, ਸਗੋਂ ਵੱਖ-ਵੱਖ ਲੱਗਦੀਆਂ। ਦੇਖੋ, ਇਹਨਾਂ ਦੇ ਨਾਲ ਕੀ ਆਵਾਜ਼ ਦਾ ਫਰਕ ਪੈ ਜਾਂਦਾ। ਠੀਕ ਹੈ ਜੀ। ਹੁਣ ਆਏ ਦੇਖੋ ਜੀ, ਇਹਨਾਂ ਦੀ ਵਰਤੋਂ ਕਿੱਥੇ ਕਿੱਥੇ ਹੁੰਦੀ ਹੈ ਬਿੰਦੀ, ਟਿੱਪੀ ਤੇ ਅੱਧਕ ਦੀ। ਦੇਖੋ ਜੀ, ਬਿੰਦੀ ਕੰਨੇ ਨਾਲ ਲੱਗਦੀ ਹੈ। ਦੇਖੋ ਜੀ, ਬਿਹਾਰੀ ਨਾਲ, ਲਾਂ ਨਾਲ, ਦੁਲਾਵਾਂ ਨਾਲ, ਹੋੜੇ ਨਾਲ ਤੇ ਕਨੌੜੇ ਨਾਲ। ਦੇਖੋ ਜੀ, ਬਿੰਦੀ ਦਾ ਜਿਹੜਾ ਟੌਪਿਕ ਆਪਣਾ ਇਹ ਆਪਾਂ ਸਟਾਰਟ ਕੀਤਾ। ਦੇਖੋ ਜੀ, ਸਾਂਗ, ਡਾਂਗ, ਠੀਕ ਹੈ ਜੀ, ਬਿੰਦੀ ਦੀ ਵਰਤੋਂ ਹੋਈ ਹੈ। ਇਹਦਾ ਕੀ ਹੈ ਜੀ ਅੱਗੇ? ਟਿੱਪੀ। ਟਿੱਪੀ ਦੀ ਵਰਤੋਂ ਦੇਖੋ ਜੀ ਸਾਰੇ, ਮੁਕਤਾ ਸ਼ਬਦ ਨਾਲ, ਗੱਗਾ, ਗੱਗੇ ਟਿੱਪੀ ਢੱਡਾ ਗੰਢ, ਸੰਗ, ਮੰਗ। ਅੱਗੇ ਜੀ ਸਿਹਾਰੀ ਨਾਲ ਵਰਤੋਂ ਦੇਖੋ ਜੀ, ਪਿੰਡ, ਵਿੰਗ। ਔਂਕੜ ਨਾਲ ਵਰਤੋਂ ਦੇਖੋ ਜੀ, ਟਿੱਪੀ ਦੀ ਵਰਤੋਂ ਹੈ ਜੀ। ਦੋਨਾਂ ਦੀ ਵਰਤੋਂ ਕਦੋਂ ਹੁੰਦੀ ਹੈ? ਜਦੋਂ ਕੋਈ ਵੀ ਸ਼ਬਦ ਆਪਾਂ ਨੱਕ ਚੋਂ ਬੋਲਦੇ ਹਾਂ। ਪੰਜਾਬੀ ਭਾਸ਼ਾ 'ਚ ਜੀ ਬਹੁਤ ਗਲਤੀਆਂ ਕਰ ਰਹੇ ਨੇ ਬੱਚੇ, ਪਲੀਜ਼ ਧਿਆਨ ਨਾਲ ਆਪਣੀ ਪੰਜਾਬੀ ਦੀ ਕਿਤਾਬ ਨੂੰ ਪੜ੍ਹਨਾ ਗਾ, ਸਮਝਣਾ ਗਾ, ਸਾਨੂੰ ਪੁੱਛੋ ਜਿੱਥੇ ਨਹੀਂ ਆਉਂਦਾ ਬੱਚਿਓ ਤੁਹਾਨੂੰ। ਠੀਕ ਹੈ ਜੀ। ਅੱਗੇ ਜੀ ਦੇਖੋ, ਔਂਕੜ ਨਾਲ ਵਰਤੋਂ ਹੈ ਜੀ, ਸੁੰਗ, ਚੁੰਗ, ਕੁੰਡਾ। ਠੀਕ ਹੈ ਜੀ। ਦੁਲੈਂਕੜ 'ਚ ਦੇਖੋ ਜੀ, ਭੂੰਡ, ਪੂੰਝ, ਖੂੰਡੀ। ਠੀਕ ਹੈ ਜੀ। ਇਹ ਬੱਚੇ ਹੈਗੇ ਟਿੱਪੀ ਦੀ ਵਰਤੋਂ। ਹੁਣ ਆਉਂਦੇ ਆਪਾਂ ਅੱਧਕ ਦੀ ਵਰਤੋਂ। ਅੱਧਕ ਦੀ ਵਰਤੋਂ ਕਦੋਂ ਕੀਤੀ ਜਾਂਦੀ ਹੈ? ਜਦੋਂ ਆਵਾਜ਼ ਦਾ ਦਬਾਅ ਹੁੰਦਾ। ਦੇਖੋ, ਹਿੰਦੀ ਦੇ ਵਿੱਚ ਜਦੋਂ ਵਰਤੋਂ ਕਰਦੇ ਨਾ ਆਪਾਂ ਹਿੰਦੀ ਭਾਸ਼ਾ ਦੇ ਵਿੱਚ ਬੱਚੇ, ਉਦੋਂ ਡਬਲ ਅੱਖਰ ਹੋ ਜਾਂਦਾ।
ਆਹ ਦੇਖੋ ਜੀ, ਜਿਵੇਂ ਹਿੰਦੀ ਦੇ ਵਿੱਚ ਜਿਹੜਾ ਅੱਧਕ ਆ ਨਾ, ਉਹ ਅੱਧਕ ਨਹੀਂ ਲੱਗਦਾ ਜੀ ਉੱਥੇ। ਉੱਥੇ ਜਿਵੇਂ ਦੇਖੋ ਬੱਚਾ ਹੈਗਾ, ਬੱਚਾ, ਆਪਾਂ ਕੀ ਕਰਦੇ ਹਾਂ? ਬੱਬੇ ਤੇ ਅੱਧਕ, ਚੱਚੇ ਨੂੰ ਕੰਨਾ ਚਾ, ਬੱਚਾ। ਇੱਥੇ ਕੀ ਲਿਖਾਂਗੇ ਜੀ? ਦੇਖੋ, ਡਬਲ ਅੱਖਰ ਅੱਧਾ ਨਾਲ ਪੈ ਜਾਂਦਾ, ਡੇਢ ਅੱਖਰ ਪੈ ਜਾਂਦਾ ਹੈਗਾ ਜੀ। ਸੌਰੀ ਜੀ, ਥੋੜਾ ਜਿਹਾ। ਹਾਂਜੀ, ਦੇਖੋ ਜਿਵੇਂ ਬੱਚਾ, ਸੱਚਾ, ਬਿੱਲੀ, ਕੱਚਾ ਆਦਿ। ਪਰੰਤੂ ਪੰਜਾਬੀ ਭਾਸ਼ਾ 'ਚ ਦੇਖੋ ਜੀ, ਪੰਜਾਬੀ ਵਿੱਚ ਅਜਿਹਾ ਨਹੀਂ ਕੀਤਾ ਜਾਂਦਾ, ਸਗੋਂ ਜਿਹੜਾ ਵਿਅੰਜਨ ਦੋਹਰਾ ਉਚਾਰਿਆ ਜਾਂਦਾ ਜਾਵੇ, ਉਸ ਨੂੰ ਉਸ ਤੋਂ ਪਹਿਲੇ ਅੱਖਰ ਉੱਪਰ ਅੱਧਕ ਪਾ ਦਿੱਤੀ ਜਾਂਦੀ। ਜਿਵੇਂ ਦੇਖੋ ਬੱਚੇ, ਦੇਖੋ ਬੱਚਾ, ਸੱਚਾ, ਬਿੱਲੀ। ਕਈ ਵਾਰ ਦੇਖੋ, ਕਈ ਵਾਰ ਨਾ ਆਪਾਂ ਜਦੋਂ ਵੀ ਬਾਜ਼ਾਰ ਜਾਂਦੇ, ਤੁਸੀਂ ਕਈ ਵਾਰ ਬੱਚੇ ਪੜ੍ਹਿਆ ਕਰੋ, ਉਹ ਬੋਰਡ ਦੇ ਉੱਤੇ ਇੰਨੀਆਂ ਗਲਤੀਆਂ, ਕਿਸੇ ਨੇ ਆਪਦਾ ਕੋਈ ਲਗਾਇਆ ਹੁੰਦਾ ਦੁਕਾਨ ਦਾ ਬੋਰਡ, ਉਹਦੇ ਉੱਤੇ ਆਪ ਨੂੰ ਬੜਾ ਫੀਲ ਹੁੰਦਾ। ਬੱਚਿਆਂ ਦੇ ਕੱਪੜੇ, ਬੱਚਿਆਂ ਦੇ, ਬੱਬਾ ਚੱਚੇ ਨੂੰ ਲਾਵਾਂ ਆੜੇ ਕੰਨਾ ਪਾਇਆ ਪਿਆ ਹੁੰਦਾ, ਉੱਥੇ ਆਪ ਨੂੰ ਬੜਾ ਫੀਲ ਹੁੰਦਾ ਵੀ ਮਨਾ ਦੇਖੋ, ਪੰਜਾਬ 'ਚ ਆਪਾਂ ਰਹਿੰਦੇ ਹਾਂ, ਆਪਾਂ ਨੂੰ ਪੰਜਾਬੀ ਕਿਉਂ ਨਹੀਂ ਆਉਂਦੀ? ਉਦੋਂ ਫਿਰ ਬੱਚਾ, ਬੱਬੇ ਤੇ ਅੱਧਕ, ਚੱਚੇ ਨੂੰ ਸਿਹਾਰੀ, ਆੜੇ ਨੂੰ ਕੰਨਾ, ਉੱਤੇ ਬਿੰਦੀ, ਬੱਚਿਆਂ। ਹਾਂਜੀ, ਅੱਗੇ ਆਪਾਂ ਆਉਣੇ ਆ ਜੀ। ਦੇਖੋ ਜੀ, ਮੁਕਤਾ ਅੱਖਰ ਨਾਲ ਦੇਖੋ ਵਰਤੋਂ ਤੁਹਾਨੂੰ ਦੱਸਦੀ, ਹੱਸ, ਦੱਸ, ਨੱਚ, ਖੱਡ, ਸੱਚ, ਬੱਚਾ, ਗੱਡਾ, ਭੱਠਾ। ਇਹ ਕੀ ਹੈ ਜੀ? ਆਪਾਂ ਅੱਧਕ ਦੀ ਵਰਤੋਂ ਕਰ ਰਹੇ ਹਾਂ ਵੀ ਜਦੋਂ ਕੀ ਹੁੰਦਾ, ਆਵਾਜ਼ ਦਾ ਪ੍ਰੈਸ਼ਰ ਹੁੰਦਾ। ਜਿਵੇਂ ਦੇਖੋ ਇੱਕ, ਜਦੋਂ ਅੱਧਕ ਪੈ ਗਿਆ, ਇੱਕ, ਵਿੱਚ, ਖਿੱਚ, ਪਿੱਟ, ਭਿੱਜ ਆਦਿ। ਠੀਕ ਹੈ ਜੀ। ਔਂਕੜ ਦੇ ਨਾਲ ਅੱਧਕ ਦੀ ਵਰਤੋਂ ਦੇਖੋ ਜੀ, ਉੱਠ, ਯੁੱਧ, ਕੁਝ, ਭੁੱਜ, ਘੁੱਟ, ਟੁੱਟ, ਭੁੱਖ, ਮੁੱਢ, ਰੁੱਖ, ਮੰਨ ਕੇ ਚਲੋ ਬੁੱਝ ਇਹੀ। ਠੀਕ ਹੈ ਬੱਚਿਓ ਜੀ, ਅੱਜ ਕੀ ਸੀ ਆਪਣਾ ਟੌਪਿਕ? ਬਿੰਦੀ, ਟਿੱਪੀ, ਅੱਧਕ, ਲਗਾਖਰ। ਤਿੰਨ ਲਗਾਖਰ ਪੰਜਾਬੀ ਭਾਸ਼ਾ ਦੇ ਨੇ, ਯਾਦ ਰੱਖਿਓ। ਇਹਨਾਂ ਦਾ ਕੀ ਹੈ ਮੇਨ, ਜੇ ਆਪਾਂ ਕੋਰਿਲੇਟ ਕਰਨੀ ਹੋਵੇ ਕੋਈ ਗੱਲ ਨੂੰ, ਛੇ ਸੌ ਤਰਤਾਲੀ ਯਾਦ ਰੱਖਿਓ ਵੀ ਬਿੰਦੀ ਛੇ ਨਾਲ ਲੱਗਦੀ ਹੈ, ਟਿੱਪੀ ਚਾਰ ਨਾਲ ਲੱਗਦੀ ਹੈ ਤੇ ਤਿੰਨ ਚਿੰਨ੍ਹਾਂ ਦੇ ਨਾਲ ਅੱਧਕ ਲੱਗਦਾ, ਛੇ ਸੌ ਤਰਤਾਲੀ। ਦੇਖੋ ਜੀ, ਬਿੰਦੀ ਕੰਨਾ ਬਿਹਾਰੀ ਲਾਵਾਂ ਦੁਲਾਵਾਂ ਹੋੜਾ ਕਨੌੜਾ, ਟਿੱਪੀ ਜੀ ਮੁਕਤਾ ਸਿਹਾਰੀ ਔਂਕੜ ਦੁਲੈਂਕੜ। ਸਿਰਫ ਇੱਕ ਹੀ ਫਰਕ ਆਉਂਦਾ ਜੀ, ਇਹ ਦੇਖੋ, ਮੰਨ ਕੇ ਚਲੋ ਅੱਧਕ ਤੇ ਦੁਲੈਂਕੜ ਨਹੀਂ ਆਉਂਦਾ ਜੀ, ਸੇਮ ਹੀ ਹੈ ਜੀ। ਆਵਾਜ਼ ਦਾ ਫਰਕ ਪੈਂਦਾ ਹੈਗਾ, ਹੋਰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਪਰ ਕੀ ਹੈ ਜੀ, ਤੁਸੀਂ ਧਿਆਨ ਨਾਲ ਜਦੋਂ ਵੀ ਪੰਜਾਬੀ ਦੇ ਲਗਾਖਰ ਲਿਖਣੇ ਆ, ਦੇਖਣੀ ਹੈ ਵੀ ਆਵਾਜ਼ ਆ ਜਿਹੜੀ ਉਹ ਪੀ, ਜਿਵੇਂ ਪੀਂਘ, ਬਿੰਦੀ ਆ ਗਈ, ਦੇਖੋ ਜੀ, ਪੀਂਘ, ਰੀਂਗ, ਕੋਈ ਚੀਜ਼ ਆਪਾਂ ਕਹਿੰਦੇ ਵੀ ਜਾਨਵਰ ਰੀਂਗ ਕੇ ਤੁਰਦਾ ਹੈ, ਠੀਕ ਹੈ, ਰਿੰਗ, ਰਿੰਗਣਾ, ਠੀਕ ਹੈ। ਲਾਂ, ਇਹ ਮੈਂ ਲਾਂ ਦਾ ਵੀ ਲਿਖਿਆ ਸੀਗਾ ਜੀ। ਅੱਜ ਕੱਲ੍ਹ ਦੇਖੋ ਬੱਚੇ, ਐਡੀ ਵੱਡੀ ਲਾਂ ਨਹੀਂ ਹੁੰਦੀ, ਦੇਖੋ ਲਾਂ ਇੰਨੀ ਪਾਉਣੀ ਆਪਾਂ। ਠੀਕ ਹੈ ਜੀ, ਓਕੇ ਜੀ। ਉਮੀਦ ਕਰਦੇ ਹਾਂ ਅੱਜ ਦਾ ਲਾਈਵ ਸੈਸ਼ਨ ਤੁਹਾਨੂੰ ਵਧੀਆ ਲੱਗਿਆ ਹੋਵੇਗਾ।
ਉਮੀਦ ਕਰਦੇ ਹਾਂ ਜੀ ਅੱਜ ਦੀ ਲਾਈਵ ਤੁਹਾਨੂੰ ਵਧੀਆ ਲੱਗੀ ਹੋਊ। ਧੰਨਵਾਦ ਜੀ। ਅੱਜ ਮੈਨੂੰ ਦਿਓ ਇਜਾਜ਼ਤ ਜੀ। ਕੱਲ ਤੋਂ ਆਪਾਂ ਸ਼ਬਦ ਸ਼ੁਰੂ ਕਰਨੇ ਨੇ ਜੀ। ਠੀਕ ਹੈ ਜੀ, ਸ਼ਬਦ ਸ਼ੁਰੂ ਕਰਨੇ। ਨਵੋਦਿਆ ਦਾ ਵੀ ਦੇਖੋ ਤਿਆਰੀ ਸ਼ੁਰੂ ਹੋਈ ਪਈ ਆ। ਪਲੀਜ਼ ਜਿਹੜੇ ਬੱਚਿਆਂ ਨੇ ਨਵੋਦਿਆ ਦੇ ਪੇਪਰ ਦੇਣੇ ਆ, ਤਾਂ ਆਪਣੀ ਤਿਆਰੀ ਹੁਣੇ ਤੋਂ ਸ਼ੁਰੂ ਕਰ ਦਿਓ। ਵਾਹਿਗੁਰੂ ਜੀ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਮੈਂ ਤੁਹਾਨੂੰ ਪੰਜਾਬੀ ਵਿਆਕਰਨ ਕਰਵਾ ਰਹੀ ਹਾਂ ਜੀ। ਠੀਕ ਹੈ ਜੀ, ਤੁਹਾਨੂੰ ਲਾਈਵ ਅੱਜ ਦੀ ਲਾਈਵ ਕਿਵੇਂ ਲੱਗੀ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕਿਤਾਬਾਂ ਮੈਂ ਲਈਆਂ ਨੇ ਜੀ ਦੂਜੀ ਜਮਾਤ ਦੀ, ਤੀਜੀ ਜਮਾਤ ਦੀ ਤੇ ਚੌਥੀ ਦੀ। ਪੰਜਵੀਂ ਦੀ ਜਮਾਤ ਨਹੀਂ, ਪੰਜਵੀਂ ਜਮਾਤ ਦੀ ਮੈਂ ਹਜੇ ਵਿਆਕਰਨ ਨਾਲ ਨਹੀਂ ਲਈ ਜੀ। ਉਹ ਆਪਾਂ ਅੱਗੇ ਜਾ ਕੇ ਟੌਪਿਕ ਉਹ 'ਚੋਂ ਵੀ ਕਰਾਂਗੇ। ਹਾਂਜੀ ਹਾਂਜੀ ਦੀਪਕ ਜੀ, ਪੁੱਛੋ ਜੀ, ਤੁਹਾਡਾ ਕੋਈ ਪ੍ਰਸ਼ਨ ਆ ਰਿਹਾ ਹੈਗਾ ਤਾਂ ਤੁਹਾਨੂੰ ਮੈਨੂੰ। ਮੈਂ ਅੱਜ ਲਗਾਖਰ ਕਰਾਏ ਆ ਜੀ, ਬਿੰਦੀ, ਟਿੱਪੀ, ਅੱਧਕ, ਤਿੰਨ ਲਗਾਖਰ ਹੁੰਦੇ ਆ ਪੰਜਾਬੀ ਭਾਸ਼ਾ ਦੇ। ਪਹਿਲਾਂ ਆਪਾਂ ਮੁਕਤਾ ਚਿੰਨ੍ਹ ਤੋਂ ਲੈ ਕੇ ਸਾਰੇ ਦਸ ਦੇ ਦਸ ਚਿੰਨ੍ਹ ਆਪਾਂ ਕਰ ਚੁੱਕੇ ਆ। ਉਹ ਮੇਰੀ ਪਿਛਲੀਆਂ ਵੀਡੀਓ ਤੁਸੀਂ ਦੇਖ ਲਿਓ ਜੀ। ਹਾਂਜੀ, ਅੱਗੇ ਜੀ ਸ਼ਬਦ ਕਰਾਂਗੇ ਜੀ। ਅੱਗੇ ਆਪਾਂ ਸ਼ਬਦ ਕਰਨੇ ਨੇ। ਸ਼ਬਦਾਂ ਦੇ ਵਿੱਚ ਕਿਹੜੇ ਸ਼ਬਦ ਹੁੰਦੇ ਆ ਜੀ? ਸਾਰਥਕ ਸ਼ਬਦ ਤੇ ਨਿਰਾਰਥਕ ਸ਼ਬਦ, ਇਹ ਵੀ ਆਪਾਂ ਟੌਪਿਕ ਕਰਨਾਗਾ ਜੀ। ਸ਼ਬਦ ਜੋੜ ਬਹੁਤ ਜ਼ਰੂਰੀ ਹੈ ਜੀ। ਆਹ ਟੌਪਿਕ ਤਾਂ ਨਾ ਆਪਾਂ ਬਹੁਤ ਧਿਆਨ ਨਾਲ ਕਰਨਾ। ਉਸ ਦਿਨ ਤਾਂ ਮੈਂ ਸਕੂਲ 'ਚ ਬੱਚਿਆਂ ਨੂੰ ਸਪੈਸ਼ਲ ਕਹਿ ਕੇ ਆਊਂ, ਪੇਰੈਂਟਸ ਨੂੰ, ਆਹ ਦੇਖੋ ਜੀ, ਸ਼ਬਦ ਜੋੜ ਦਾ ਤਾਂ ਇੰਨਾ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਨਾ ਜੀ। ਦੇਖੋ, ਔਖਾ, ਔਖਾ, ਔਗੁਣ, ਔਗਣ, ਕਨੌੜਾ ਕਿੱਥੇ ਲੱਗਣਾ। ਆਵਾਜ਼ ਨੂੰ ਲੈ ਕੇ ਤਾਂ ਬੜੀ ਜ਼ਿਆਦਾ ਬੱਚਿਆਂ 'ਚ ਆਪ ਨੂੰ ਵੀ ਚਿੰਤਾ ਹੁੰਦੀ ਹੈ ਜੀ, ਜਦੋਂ ਆਪਣੇ ਬੱਚੇ ਦੇਖੋ, ਜਿਵੇਂ ਹੁਣ ਸੁਨਹਿਰੀ, ਉਹਨੂੰ ਕਿਵੇਂ ਲਿਖਣਾ, ਸੁ ਨਹਿ ਹਰੀ, ਵੀ ਕਿਵੇਂ ਵਿੱਚ ਮਾਤਰਾ ਬਣੀ ਹੈ, ਕਿਵੇਂ ਆਪਾਂ ਕਿਵੇਂ ਕੀਤਾ। ਇਹ ਟੌਪਿਕ ਜ਼ਰੂਰ ਆਪਾਂ ਡਿਸਕਸ਼ਨ ਵੀ ਕਰਾਂਗੇ ਤੇ ਚੰਗੀ ਤਰ੍ਹਾਂ ਕਰਾਂਗੇ ਜੀ ਇਹਨੂੰ ਸ਼ਬਦ ਜੋੜਾਂ ਨੂੰ। ਪਰ ਹਜੇ ਆਪਾਂ ਕੀ ਕਰਾਂਗੇ ਜੀ, ਕੱਲ੍ਹ ਨੂੰ ਇਕੱਲੇ ਸ਼ਬਦ ਹੀ ਕਰਾਂਗੇ। ਹਾਂਜੀ, ਓਕੇ ਜੀ। ਜੇ ਤੁਹਾਨੂੰ ਮੇਰੀ ਲਾਈਵ ਵਧੀਆ ਲੱਗੀ, ਮੇਰੀ ਵੀਡੀਓ ਪਿਛਲੀਆਂ ਚੈੱਕ ਕਰਿਓ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਧੰਨਵਾਦ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸੱਚੇ ਪਾਤਸ਼ਾਹ। ਵਾਹਿਗੁਰੂ। ਠੀਕ ਹੈ ਜੀ।